ਯਾਰੀ ਪੰਜਾਬੀਆਂ ਦੀ ਤੂਤ ਦੇ ਮੋਸ਼ੇ ਵਰਗੀ ਦੇ ਉੱਪਰ ਪੰਜਾਬ ਦੀ ਨਾਮਵਰ ਹਸਤੀ ਰਵਨੀਤ ਕੌਰ ਪ੍ਰੋਡੂਸਰ ਇੱਕ ਵੱਖਰੀ ਤਰ੍ਹਾਂ ਦੀ ਪੰਜਾਬੀ ਫਿਲਮ ਲੈ ਕੇ ਆ ਰਹੇ ਹਨ। ਆੜੀ ਫਿਲਮ ਦਾ ਸ਼ੁਭ ਆਰੰਭ ਨਵਾਂਸ਼ਹਿਰ ਵਿਖੇ ਅਰਦਾਸ ਕਰਨ ਉਪਰੰਤ ਕੀਤਾ ਗਿਆ। ਇਸ ਮੌਕੇ ਥੋੜੀ ਜਿਹੀ ਗੱਲਬਾਤ ਦੌਰਾਨ ਦੱਸਿਆ ਕਿ ਇਹ ਫਿਲਮ ਪੇਂਡੂਆਂ ਦੀ ਯਾਰੀ ਦੇ ਉੱਪਰ ਬਣਾਈ ਜਾ ਰਹੀ ਹੈ, ਜੋ ਕਿ ਜਲਦੀ ਹੀ ਤਿਆਰ ਕਰਕੇ ਲੋਕ ਕਚਹਿਰੀ ਵਿੱਚ ਅਰਪਿਤ ਕੀਤੀ ਜਾਵੇਗੀ। ਇਸ ਦਾ ਮੁੱਖ ਕਿਰਦਾਰ ਨੌਜਵਾਨ ਐਕਟਰ ਲੱਕੀ ਫਿਲਮ ਵਿੱਚ ਕਾਕੂ ਦਾ ਰੋਲ ਨਿਭਾਉਂਦੇ ਦਿਖਾਈ ਦੇਣਗੇ। ਆਸ ਹੈ ਕਿ ਇਹ ਫਿਲਮ ਸਾਰਿਆਂ ਨੂੰ ਪਸੰਦ ਜ਼ਰੂਰ ਆਵੇਗੀ।
ਜੀ, ਮੇਰਾ ਨਾਮ ਹੈ ਰਵਨੀਤ ਕੌਰ ਤੇ ਮੈਂ ਪ੍ਰੋਡਿਊਸਰ ਹਾਂ ਤੇ ਮੂਵੀ ਨੂੰ ਪ੍ਰੋਡਿਊਸ ਕਰ ਰਹੀ ਹਾਂ ਤੇ ਮੂਵੀ ਦਾ ਨਾਮ ਹੈ ਸਾਡੀ ਦਾ ਆੜੀ ਤੇ ਇੱਕ ਕਿਸਮ ਦੀ ਆਪਣੀ ਦੋਸਤੀ ਨੂੰ ਰਿਪਰੈਜ਼ੈਂਟ ਕਰਦੀ ਹੈ ਮੂਵੀ, ਜੋ ਕਿ ਅੱਜ ਦੀ ਸੁਸਾਇਟੀ 'ਚ ਬਿਲਕੁਲ ਖਤਮ ਹੋ ਚੁੱਕੀ ਹੈ। ਸੋ ਤੁਸੀਂ ਦੇਖੋਗੇ, ਤੁਹਾਨੂੰ ਵਧੀਆ ਲੱਗੇਗੀ, ਇੰਟਰਸਟਿੰਗ ਲੱਗੇਗੀ, ਬਹੁਤ ਜ਼ਿਆਦਾ ਵਧੀਆ ਮੂਵੀ ਹੈ।
ਫਿਲਮ ਦਾ ਥੀਮ ਕੀ?
ਫਿਲਮ ਦਾ ਥੀਮ ਹੈ ਕਿ ਜਿਹੜੀ ਦੋਸਤੀ ਅੱਜ ਕੱਲ੍ਹ ਦੀ, ਲਾਈਕ ਕਿਵੇਂ ਕਿਵੇਂ ਜਿਵੇਂ ਸੁਸਾਇਟੀ 'ਚ ਆਪਾਂ ਵਿਚਰਦੇ ਹਾਂ, ਸੁਸਾਇਟੀ 'ਚ ਦੋਸਤੀ ਖਤਮ ਹੁੰਦੀ ਜਾ ਰਹੀ ਹੈ। ਲਾਈਕ ਇੱਕ ਮਨੀ ਹੈ ਜਿਹੜੀ, ਉਹ ਸਭ ਤੋਂ ਜ਼ਿਆਦਾ ਲਾਈਕ ਆਪਣੀ ਦੋਸਤੀ 'ਚ ਮਨੀ ਜ਼ਿਆਦਾ ਆਉਣ ਲੱਗ ਗਈ ਹੈ ਤੇ ਉਹ ਚੀਜ਼ ਨੂੰ ਰਿਪਰੈਜ਼ੈਂਟ ਕਰਦੀ ਹੈ ਕਿ ਯਾਰੀ ਦੋਸਤੀ ਹੁੰਦੀ ਕੀ ਚੀਜ਼ ਹੈ, ਕਿ ਕਿਵੇਂ ਉਹਨੂੰ ਰਿਲੇਟ ਕੀਤਾ ਜਾਂਦਾ ਹੈ ਤੇ ਇਸ ਥੀਮ ਤੇ।
ਕੀ ਦਿਖਾ ਰਹੇ ਹੋ ਲੋਕਾਂ ਨੂੰ, ਆਖਿਰ ਲੋਕ ਫਿਲਮ ਕਿਉਂ ਦੇਖਣਾ
ਲੋਕਾਂ ਲੋਕਾਂ ਨੂੰ ਇਹ ਚੀਜ਼ ਦਿਖਾ ਰਹੇ ਹਾਂ ਕਿ ਹਰ ਇੱਕ ਚੀਜ਼ ਸਾਈਡ ਤੇ ਰੱਖ ਕੇ ਆਪਣੀ ਯਾਰੀ ਦੋਸਤੀ ਵਧੀਆ ਤਰੀਕੇ ਨਾਲ ਨਿਭਾਓ ਤੇ ਜੇ ਤੁਸੀਂ ਫੈਮਲੀਅਰ ਵੀ ਹੁੰਦੇ ਹੋ ਕਿਸੇ ਨਾਲ ਤੇ ਉਹਨੂੰ ਫੈਮਿਲੀ ਨੂੰ ਆਪਣੀ ਫੈਮਿਲੀ ਸਮਝੋ। ਜੇ- ਜਿਹੜਾ ਤੁਹਾਡਾ ਕੋਈ ਫਰੈਂਡ ਹੈ, ਫਰੈਂਡ ਦੀ ਫੈਮਿਲੀ ਨੂੰ ਆਪਣੀ ਫੈਮਿਲੀ ਸਮਝੋ ਤੇ ਉਹਦੇ ਦੁੱਖ ਸੁੱਖ 'ਚ ਤੁਸੀਂ ਨਾਲ ਖੜੋ। ਆਪਾਂ ਜ਼ਿਆਦਾ ਮੂਵੀ 'ਚ ਇਹ ਚੀਜ਼ਾਂ ਦਿਖਾ ਰਹੇ ਹਾਂ ਤੇ ਸੁਸਾਇਟੀ ਨੂੰ ਇਹੀ ਆਪਾਂ ਦੇ ਰਹੇ ਹਾਂ ਕਿ ਅੱਜ ਕੱਲ੍ਹ ਜਿਵੇਂ ਫਰੈਂਡ ਸਰਕਲ ਖਤਮ ਹੋ ਰਿਹਾ, ਕਿ ਆਪਣਾ ਫਰੈਂਡ ਸਰਕਲ ਵਧਾਇਆ ਜਾਵੇ ਤੇ ਸੁਸਾਇਟੀ ਨੂੰ ਮਤਲਬ ਕਿ ਜਿਵੇਂ ਨਸ਼ਿਆਂ ਯੁਕਤ ਵੀ ਆਪਾਂ ਕਰ ਸਕਦੇ ਹਾਂ ਇਹਦੇ ਨਾਲ, ਕਿ ਆਪਾਂ ਜਿਵੇਂ ਲਾਈਕ ਫਰੈਂਡ ਜ਼ੋਨ ਬਣਾ ਰਹੇ ਹਾਂ, ਆਪਣਾ ਫਰੈਂਡ ਜ਼ੋਨ ਬਣਾ ਕੇ ਲਾਈਕ ਲੋਕਾਂ ਨੂੰ ਆਪਾਂ ਇਸ ਟੂਰਨਾਮੈਂਟ ਕਰਵਾਉਂਦੇ ਹਾਂ, ਜਿਵੇਂ ਫਰੈਂਡ ਜ਼ੋਨ ਹੋ ਗਿਆ, ਟੂਰਨਾਮੈਂਟਸ ਹੋ ਸਕਦੇ ਆ, ਕਿ ਹਾਂ ਨਸ਼ਿਆਂ ਤੋਂ ਦੂਰ ਲੈ ਕੇ ਜਾ ਰਹੇ ਹਾਂ ਆਪਾਂ ਆਪਣੀ ਸੁਸਾਇਟੀ ਨੂੰ।
ਕਿੰਨੀ ਕੁ ਦੇਰ ਚ ਕੰਪਲੀਟ ਹੋ ਜੂਗੀ?
ਇਹ ਜੂਨ 'ਚ ਰਿਲੀਜ਼ ਹੋ ਜਾਏਗੀ।
ਕਿੰਨੇ ਘੰਟੇ ਦਾ ਮੂਵੀ ਹੈ?
ਤਕਰੀਬਨ ਟੂ
ਜਿਹੜੇ ਇਸ ਮੁੱਖ ਹੀਰੋ ਨੇ, ਮੁੱਖ ਹੀਰੋਇਨ ਨੇ, ਉਹ ਸਟੂਡੈਂਟ ਨੇ, ਕੌਣ ਨੇ ਸਾਰੇ?
ਸਟੂਡੈਂਟਸ।
ਸਾਰੇ ਸਟੂਡੈਂਟਸ। ਜੀ, ਆਪਣਾ ਨਾਮ ਕੀ ਹੈ ਔਰ ਕਿਹੜੀ ਫਿਲਮ ਜੀ?
ਮੇਰਾ ਨਾਮ ਲੱਖੀ ਹੋਏ ਆ ਜੀ ਅਤੇ ਮੈਂ ਕਾਕੂ ਦਾ ਕਰੈਕਟਰ ਕਰ ਰਿਹਾ, ਫਿਲਮ ਕਰ ਰਿਹਾ ਸੀ ਜਿਹਦਾ ਨਾਮ ਹੈ ਆੜੀ।
ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੀਦਾ?
ਮੈਸੇਜ ਸਰ ਇਹੀ ਆ ਵੀ ਜਿਵੇਂ ਅੱਜ ਕੱਲ੍ਹ ਨਾ ਰਿਸ਼ਤੇ ਤੋਂ ਲੋਕ ਬਹੁਤ ਦੂਰ ਹੋ ਰਹੇ ਆ, ਕਿਉਂਕਿ ਮੋਬਾਈਲਾਂ ਨੇ ਖਾ ਲਏ ਸਾਰੇ ਰਿਸ਼ਤੇ ਆਪਣੇ, ਹੈ ਨਾ। ਕੋਈ ਕਿਸੇ ਨਾਲ ਬੋਲ ਨਹੀਂ ਰਿਹਾ, ਲੋਕ ਬਹੁਤ ਡਿਪਰੈਸਡ ਆ, ਮਹਿਫਲਾਂ ਨਹੀਂ ਲੱਗ ਰਹੀਆਂ। ਜਿਵੇਂ ਪਹਿਲਾਂ ਲਾ ਲਓ ਵੀ ਆਪਣੇ ਦੋਸਤ ਇਕੱਠੇ ਰਹਿੰਦੇ ਇਕੱਠੇ, ਹੈ ਨਾ, ਕੋਈ ਕਿਸੇ ਨੂੰ ਕਿਸ ਛੋਟੀ ਜਿਹੀ ਗੱਲ ਦਾ ਵੀ ਟੈਨਸ਼ਨ ਹੁੰਦੀ ਦੋਸਤ ਨਾਲ ਸ਼ੇਅਰ ਕਰਦਾ। ਅੱਜ ਕੱਲ੍ਹ ਅੰਦਰੋਂ ਅੰਦਰ ਹੀ ਖਾ ਰਹੀਆਂ ਨੇ ਉਹ ਚੀਜ਼ਾਂ ਲੋਕਾਂ ਨੂੰ। ਇਹ ਉਹ ਚੀਜ਼ ਆ ਵੀ ਦੋਸਤੀ ਵਾਲੇ ਰਿਸ਼ਤੇ ਤੋਂ ਜਿਹੜਾ ਤੁਸੀਂ ਦੂਰ ਹੋ ਰਹੇ ਹੋ, ਇਹਦੇ ਨੇੜੇ ਆਓ, ਇਹ ਬਹੁਤ ਜ਼ਰੂਰੀ ਆ। ਹਰ ਇੱਕ ਚੀਜ਼ 'ਚ ਸਾਥ ਦਿੰਦਾ, ਚੰਗਾ ਦੋਸਤ ਤੁਹਾਡੀ ਜ਼ਿੰਦਗੀ ਬਦਲ ਕੇ ਰੱਖਦਾ।
ਹਮਾਰਾ ਦੋਸਤ ਹਮਾਰਾ
ਹਾਂਜੀ, ਮਾੜਾ ਦੋਸਤ ਬਰਬਾਦ ਕਰ ਦਿੰਦਾ ਬਸ।
ਆੜੀ ਦਾ ਆੜੀ ਦਾ ਮਤਲਬ ਆੜੀ ਦਾ ਮਤਲਬ
ਹਾਂਜੀ, ਆੜੀ ਮਤਲਬ ਦੋਸਤ ਮੇਰੇ ਵੀ ਜਿਵੇਂ ਪੰਜਾਬੀ 'ਚ ਜਿਵੇਂ ਆਪਾਂ ਦੋਸਤ ਕਹਿ ਦਿੰਦੇ ਹਾਂ, ਲਾਈਕ ਜਿਵੇਂ ਵੀ ਆਪਾਂ ਜਨਮ ਲੈਂਦੇ ਹਾਂ ਕਿਸੇ ਘਰੇ, ਹੈ ਨਾ, ਮਾਂ ਬਾਪ ਆਪਾਂ ਨੂੰ ਪ- ਪਰਮਾਤਮਾ ਵੱਲੋਂ ਹੁੰਦੇ ਆ, ਫੁੱਫੜ, ਚਾਚੀਆਂ, ਤਾਈਆਂ ਸਾਰੇ।
ਪੰਜਾਬੀ 'ਚ।
ਦੋਸਤ ਇੱਕ ਐਸਾ ਰਿਸ਼ਤਾ ਹੈ ਜਿਹੜਾ ਤੁਸੀਂ ਆਪ ਚੁਣ ਸਕਦੇ ਹੋ, ਤੁਸੀਂ ਖੁਦ ਚੁਣ ਸਕਦੇ।
ਸੇਮ ਏਜ ਦਾ ਗਰੁੱਪ ਜਿਹੜਾ, ਕਿਵੇਂ ਆਪਾਂ ਡਿਫਾਈਨ ਕਰ ਸਕਦੇ ਹਾਂ ਕਿ ਸੇਮ ਏਜ ਗਰੁੱਪ ਦੀ ਜਿਹੜੀ ਹੈਗੀ ਆ ਉਹ ਆੜੀ ਸਹੀ ਤਰ੍ਹਾਂ ਨਿਭੇਗੀ, ਕਿ ਉਹਨਾਂ ਨੂੰ ਵੀ ਕਿਸੇ ਗਾਈਡੈਂਸ ਦੀ ਲੋੜ ਆ ਜਾਂ ਸਿਰਫ ਆੜੀ ਤੇ ਡਿਪੈਂਡ ਹੋਣਗੇ?
ਨਹੀਂ, ਤੁਹਾਡੇ ਦੋਸਤਾਂ 'ਤੇ ਡਿਪੈਂਡ ਕਰਦਾ। ਇਹਦੇ ਲਈ ਮਤਲਬ ਬੰਦਾ ਸਰਕਲ 'ਚ ਰਹਿ ਕੇ ਖੁਦ ਹੀ ਸਿੱਖ ਸਕਦਾ, ਖੁਦ ਹੀ ਓਬਜ਼ਰਵ ਕਰ ਸਕਦਾ। ਮਾੜੇ ਦੋਸਤਾਂ ਨਾਲ ਰਿਹਾ, ਉਹਨੂੰ ਪਤਾ ਲੱਗੂ ਵੀ ਇਹ ਸਰਕਲ 'ਚ ਮੇਰੇ ਨਾਲ ਐਵੇਂ ਹੋਇਆ, ਅੱਗੇ ਤੋਂ ਮੈਂ ਨਵੇਂ ਸਰਕਲ 'ਚ ਐਵੇਂ ਨਾ ਕਰਾਂ, ਐਵੇਂ ਦੇ ਬੰਦੇ ਨਾਲ ਨਾ ਬੈਠਾਂ।
ਫਿਰ ਪੱਕੀ ਆੜੀ ਉਹਦੀ ਕਿੱਦਾਂ ਚੱਲੇਗੀ? ਇੱਦਾਂ ਮੰਨ ਲਓ ਤੁਹਾਡੇ ਨਾਲ ਪੰਦਰਾਂ ਸਾਲ ਤੋਂ ਫਰੈਂਡ ਜੁੜ ਗਿਆ, ਪੱਕਾ ਆੜੀ ਆ, ਕਿਸੇ ਸਟੈਪ ਤੇ ਆ ਕੇ ਉਹਨੂੰ ਲੱਗਿਆ ਕਿ ਤੁਹਾਡੇ ਵਿੱਚ ਬਹੁਤ ਅੱਛੇ ਅੱਛੇ ਗੁਣ ਜਿਹੜੇ ਸੀ ਅੱਜ ਮੈਨੂੰ ਨਹੀਂ ਦਿਖ ਰਹੇ, ਇਹ ਮੈਨੂੰ ਅੱਛੇ ਗੁਣ ਦੇ ਰਹੀ, ਮੈਂ ਇਹਦੇ ਕੋਲ ਚਲੇ ਜਾਵਾਂ, ਫਿਰ ਉਹਨੂੰ ਕਿਵੇਂ ਡਿਫਾਈਨ ਕਰੋਗੇ?
ਹਾਂ, ਹਾਂਜੀ, ਹਾਂ ਹਾਂ, ਉਹਨੂੰ ਫਿਰ ਮੈਂ ਉਹਨੂੰ ਚੰਗਾ ਦੋਸਤ ਨਹੀਂ ਸਮਝਦਾ। ਜੇ ਮੈਂ ਪਹਿਲਾਂ ਚੰਗਾ ਸੀ ਤਾਂ ਬਾਅਦ 'ਚ ਮਾੜਾ ਹੋਇਆ, ਤਾਂ ਉਹਨੂੰ ਪੁੱਛਣਾ ਚਾਹੀਦਾ ਇਹਦਾ ਰੀਜ਼ਨ ਕੀ ਹੈ, ਮੇਰੇ 'ਚ ਚੇਂਜ ਕਿਉਂ ਆਇਆ, ਨਾ ਕਿ ਉਹ ਮੈਨੂੰ ਛੱਡ ਕੇ ਜਾਵੇ।
ਨਵੀਂ ਨਵੀਂ ਜਨਰੇਸ਼ਨ ਨੂੰ ਇਸ ਚੀਜ਼ ਦੀ ਬਹੁਤ ਲੋੜ ਆ, ਕਿ ਦੇ ਰਹੇ ਹੋ ਤੁਸੀਂ, ਗਾਈਡ ਕਰ ਰਹੇ ਹੋ ਇਸ ਫਿਲਮ 'ਚ?
ਹਾਂ ਬਿਲਕੁਲ, ਇਹ 'ਚ ਇਹ ਇਹੀ ਇਹੀ ਮੈਸੇਜ ਹੈ ਜੀ ਇਹਦੇ 'ਚ। ਨਵੀਂ ਜਨਰੇਸ਼ਨ ਦਾ ਬਹੁਤ ਬੁਰਾ ਹਾਲ, ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਮੋਬਾਈਲਾਂ ਨੇ ਖਤਮ ਕਰਤਾ ਸਭ ਕੁਛ। ਕੋਈ ਕਿਸੇ ਨਾਲ ਬੋਲ ਨਹੀਂ ਰਿਹਾ, ਗੱਲਾਂ ਨਹੀਂ ਕਰ ਰਿਹਾ ਕਿਸੇ ਨਾਲ, ਮਹਿਫਲਾਂ ਨਹੀਂ ਲੱਗ ਰਹੀਆਂ ਦੋਸਤਾਂ ਦੀਆਂ।
ਇਹ ਇਹ ਜਿਹੜੀ ਯਾਰੀ ਆ ਪਿੰਡਾਂ ਵਾਲਿਆਂ ਦੀ ਵੀ ਜਾਂ ਸ਼ਹਿਰਾਂ ਵਾਲਿਆਂ ਦੀ ਦਿਖਾਈ ਗਈ ਹੈ?
ਇਹ ਲਾਈਕ ਪਿੰਡ ਵਾਲੇ ਜੀ, ਪਿੰਡ ਵਾਲਿਆਂ ਦੀ।
ਸ਼ਹਿਰਾਂ ਵਾਲਿਆਂ ਦੀ ਯਾਰੀ ਦੋਸਤੀ ਦਾ ਹੈ ਕੋਈ?
ਨਹੀਂ ਹੈ ਸਰ, ਪਰ ਇਹ ਮਤਲਬ ਲਾ ਲਓ ਵੀ ਸਕ੍ਰਿਪਟ ਜਿਵੇਂ ਦੀ ਲਿਖੀ ਗਈ ਹੈ ਵੀ ਪਿੰਡ ਵਾਲਿਆਂ 'ਤੇ ਲਿਖੀ ਗਈ ਹੈ, ਸ਼ਹਿਰਾਂ ਵਾਲੇ ਕੁਛ ਕਰੈਕਟਰ ਸ਼ਹਿਰ ਦੇ ਵੀ ਹੈਗੇ ਆ, ਪਰ ਮੈਂ ਪਿੰਡ ਵਾਲਾ ਕਰੈਕਟਰ ਕਰ ਰਿਹਾ। ਸ਼ਹਿਰਾਂ 'ਚ ਵੀ ਦੋਸਤੀਆਂ ਨੇ, ਪਿੰਡਾਂ 'ਚ ਵੀ ਨੇ, ਸਾਰੇ ਕੀਤੀ ਹੈ।
ਫਿਲਮ ਵਿੱਚ ਗਾਣੇ ਵੀ ਨੇ?
ਹਾਂ, ਗਾਣੇ ਵੀ ਨੇ ਜੀ, ਦੋ ਤਿੰਨ ਗਾਣੇ ਇਹਦੇ ਸੀਰੀਜ਼ ਦੇ ਵਿੱਚ। ਬੋਲ ਬੋਲ ਸੌਰੀ, ਮੈਂ ਨਹੀਂ ਦੱਸ ਸਕਦਾ ਜੀ, ਪਰ ਤੁਸੀਂ ਸਵਾਦ ਲਓਗੇ, ਆਨੰਦ ਲਓਗੇ, ਸੋਹਣਾ ਪ੍ਰੋਜੈਕਟ ਹੈ।
Thank you.
Thank you so much.
ਬੋਲਣਾ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਾਹਿਬ ਵਾਚ ਸ਼ਬਦ ਸਹਾਇ ਪਾਤਸ਼ਾਹ ਪਾਤਸ਼ਾਹ ਦੇ ਆਤਮਿਕ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲਣਾ ਜੀ। ਵਾਹਿਗੁਰੂ। ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਵਿੱਚ ਅਰਦਾਸ ਬੇਨਤੀ ਅਰਜ਼ੋਈ ਜੋੜੀ ਕੀਤੀ ਜਾਂਦੀ ਹੈ। ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਓਟ ਆਸਰਾ ਲੈਂਦਿਆਂ ਹੋਇਆਂ ਸੱਚੇ ਪਾਤਸ਼ਾਹ ਜੀ ਸਾਰੇ ਬੱਚੇ ਨਵੇਂ ਕਾਰਜ ਆਰੰਭ ਕੀਤੇ ਜਾ ਰਹੇ ਹਨ। ਸੱਚੇ ਪਾਤਸ਼ਾਹ ਜੀ, ਆਪ ਜੀ ਨੇ ਅੰਗ ਸੰਗ ਸਹਾਈ ਹੋ ਕੇ ਕਾਰਜ ਸੁਹੇਲੜੇ ਕਰਨੇ, ਕਿਰਪਾ ਕਰਨੀ। ਸੱਚੇ ਪਾਤਸ਼ਾਹ, ਲਗਨ ਨਾਲ ਕੰਮ ਕਰਨ ਦਾ ਬਲ ਬਖਸ਼ਣਾ, ਕਿਰਪਾ ਕਰੋ। ਇਸ ਵੇਲੇ ਆਗਿਆ ਬਖਸ਼ੋ, ਜੋ ਦਰ ਆਵੇ ਸੋ ਰਾਜੀ ਜਾਵੇ, ਸੁਖ ਹੋਵੇ ਨਾਮ ਚਿਤਾਵੇ, ਨਾਨਕ ਨਾਮ ਚੜ੍ਹਦੀ ਕਲਾ।